ਬਟਾਲਾ ਦੇ ਅਚਲ ਸਾਹਿਬ ਨਜ਼ਦੀਕ ਦੋ ਗੱਡੀਆਂ ਦੇ ਆਹਮਣੋ ਸਾਹਮਣੇ ਟਕਰਾਉਣ ਕਾਰਨ ਵਾਪਰੇ ਭਿਆਨਕ ਹਾਦਸੇ ਵਿੱਚ ਇੱਕ ਗੱਡੀ ਸਵਾਰ ਮਹਿਲਾ ਅਤੇ ਡਰਾਈਵਰ ਦੀ ਮੌਤ ਦੀ ਜਾਣਕਾਰੀ ਅਤੇ ਤੀਸਰੀ ਮਹਿਲਾ ਦੇ ਗੰਭੀਰ ਜ਼ਖਮੀ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਜਾਣਕਾਰੀ ਅਨੁਸਾਰ ਇੱਕ ਗੱਡੀ 'ਚ ਸਵਾਰ ਤਿੰਨ ਲੋਕ ਦਸੂਹੇ ਤੋਂ ਬਟਾਲਾ ਜਾ ਰਹੇ ਸਨ ਕਿ ਅਚਾਨਕ ਸਾਹਿਬ ਨਜ਼ਦੀਕ ਸਕਾਰਪੀਓ ਗੱਡੀ ਨਾਲ ਆਹਮਣੋ ਸਾਹਮਣੇ ਟਕਰਾਉਣ ਕਾਰਨ ਇਹ ਹਾਦਸਾ ਵਾਪਰਿਆ ਹੈ, ਜਿਸ ਵਿੱਚ ਦਸੂਹਾ ਨਿਵਾਸੀ ਪੁਖਰਾਜ ਕੌਰ ਉਮਰ ਛਪੰਜਾ ਸਾਲ ਤੇ ਗੱਡੀ ਡਰਾਈਵਰ ਦੀ ਮੌਕੇ ਤੇ ਮੌਤ ਹੋ ਗਈ ਹੈ ਅਤੇ ਤੀਸਰੀ ਮਹਿਲਾ ਸ਼ੁਭਪ੍ਰੀਤ ਕੌਰ ਉਮਰ ਉਨੱਤੀ ਸਾਲ ਗੰਭੀਰ ਜ਼ਖਮੀ ਹੋ ਗਈ ਹੈ, ਜਿਸ ਨੂੰ ਅੰਮ੍ਰਿਤਸਰ ਰੈਫਰ ਕਰ ਦਿੱਤਾ ਗਿਆ ਹੈ ਅਤੇ ਸਕਾਰਪੀਓ ਗੱਡੀ ਸਵਾਰ ਦਾ ਬਚਾਅ ਹੋ ਗਿਆ ਹੈ।
ਸਾਡੇ ਕੋਲ ਰੋਡ ਸਾਈਡ ਐਕਸੀਡੈਂਟ ਦੇ ਨਾਲ ਇੱਕ ਲੇਡੀ ਸ਼ੁਭਨੀਤ ਸਿੱਧੂ ਦੇ ਨਾਮ ਦੀ ਹੈਗੀ ਸੀਗੀ, ਜਿਹੜੀ ਹੈਡ ਇੰਜਰੀ ਸੀਗੀ ਤੇ ਉਹ ਆਪਾਂ ਰੈਫਰ ਕਰ ਦਿੱਤੀ ਸੀਗੀ। ਤੇ ਇਸ ਤੋਂ ਇਲਾਵਾ ਸਾਡੇ ਕੋਲ ਸੇਮ ਜਿਹੜੇ ਅਕਰੈਂਸ ਦੋ ਡੈੱਡ ਬੋਡੀਜ਼ ਆਈਆਂ ਸੀਗੇ, ਜਿਹ 'ਚ ਇੱਕ ਮੇ ਫੀਮੇਲ ਸੀਗੀ ਲੇਡੀ ਜਿਸ ਦਾ ਨਾਮ ਪੁਖਰਾਜ ਕੌਰ ਤੇ ਨਾਲ ਇੱਕ ਮੇਲ ਦੀ ਅਹ, ਹੋਈ ਹੈ ਡੈਥ। ਡੈੱਡ ਬੋਡੀ ਸਾਡੇ ਕੋਲ ਆਈ ਨੇ। ਨਹੀਂ, ਡਰਾਈਵਰ ਦਾ ਨਾਮ, ਮੇਲ ਦਾ ਨਾਮ। ਹਾਂਜੀ ਹਾਂਜੀ ਬਿਲਕੁਲ ਐਕਸੀਡੈਂਟ ਕੇਸ ਦੇ ਨਾਲ ਸਾਡੇ ਕੋਲ ਸਾਡੇ ਕੋਲ ਤਕਰੀਬਨ ਇਹ ਸੱਤ ਸਵਾ ਸੱਤ ਦੇ ਵਿੱਚ ਵਿੱਚ ਇਹ ਅ, ਵਾਕਿਆ ਹੋਇਆ ਇਨਸੀਡੈਂਟ ਆਈ ਸਾਡੇ
ਸਰ, ਕਿੰਨੇ ਕੁ ਵਜੇ ਇੱਥੇ ਆਇਆ ਤੁਹਾਡੇ ਕੋਲ? ਦੇਖੋ, ਜਿਹੜਾ ਰੈਫਰ ਕੀਤਾ ਮਰੀਜ਼, ਉਹ ਕਿੱਦਾਂ ਦੇ ਹਾਲਾਤ ਸੀ ਉਹਦੇ?
ਉਹ ਹਾਲਤ ਥੋੜੀ ਕ੍ਰਿਟੀਕਲ ਹੈ, ਸੀਰੀਅਸ ਨਹੀਂ ਹਾਲਤ ਹੈਗੀ ਹੈ। ਹੈਡ ਇੰਜਰੀ ਕਰਕੇ ਨਾ ਥੋੜਾ ਰੈਫਰ ਕੀਤਾ ਆਪਾਂ।
ਉਹਨਾਂ ਨਾਲ ਕੋਈ ਪਰਿਵਾਰ ਵਾਲਾ ਮੈਂਬਰ ਹੈਗਾ ਸੀ ਜਿਹੜਾ ਜਾਣਕਾਰੀ ਦੇ ਸਕੇ?
ਹਾਂਜੀ, ਉਹਨਾਂ ਦੇ ਥੋੜੇ ਨਾ ਹੈਗੇ ਨੇ ਉਹਨਾਂ ਦੇ ਫੈਮਿਲੀ ਤੇ ਨਾ ਨੋਨ ਉਹਨਾਂ ਦੇ ਪੀਪਲ, ਲੋਕੀ ਬਟਾਲੇ ਤੋਂ ਜਿਹੜੇ ਹੈਗੇ ਨੇ ਉਹ ਅ, ਆਏ ਨੇ ਸਾਡੇ ਕੋਲ।
ਠੀਕ ਹੈ।
ਮੇਰਾ ਨਾਮ ਰਾਜਨ ਕੌਸ਼ਲ ਹੈ ਜੀ। ਔਰ ਮੈਨੂੰ ਮੇਰੇ ਕੋਲ ਇੱਥੇ ਬਟਾਲੇ ਦੇ ਵਿੱਚ ਸੋਨਾਲੀਕਾ ਟਰੈਕਟਰ ਦੀ ਡੀਲਰਸ਼ਿਪ ਹੈ ਔਰ ਜਿਨ੍ਹਾਂ ਦਾ ਐਕਸੀਡੈਂਟ ਹੋਇਆ, ਉਹਨਾਂ ਦੇ ਬ੍ਰਦਰ ਕੋਲ ਦਸੂਹੇ ਅ, ਸੋਨਾਲੀਕਾ ਟਰੈਕਟਰ ਦੀ ਏਜੰਸੀ।
ਸਰ, ਕੀ ਦੇਖਿਆ ਤੁਸੀਂ?
ਉਹਨਾਂ ਦਾ ਮੈਨੂੰ ਫੋਨ ਆਇਆ ਸੀਗਾ ਕੋਈ ਸੱਤ ਵਜੇ ਦੇ ਕਰੀਬ ਤੇ ਉਹਨਾਂ ਨੇ ਮੈਨੂੰ ਇਹ ਇਨਫੋਰਮੇਸ਼ਨ ਦਿੱਤੀ ਸੀ ਕਿ ਤੁਸੀਂ ਜਾ ਕੇ ਦੇਖੋ ਜਰਾ ਵੀ ਐਕਸੀਡੈਂਟ ਹੋ ਗਿਆ। ਉਹਨਾਂ ਦੀ ਸਿਸਟਰ ਸੀ ਗੱਡੀ ਦੇ ਵਿੱਚ। ਜਦੋਂ ਮੈਂ ਆ ਕੇ ਦੇਖਿਆ ਤੇ ਉੱਥੇ ਹਾਲਾਤ ਇਦਾਂ ਦੇ ਸੀਗੇ ਕਿ ਡਰਾਈਵਰ ਵੀ ਔਰ ਜੋ ਕਿ ਮੇਲ ਡਰਾਈਵਰ ਹੈ ਔਰ ਫੀਮੇਲ ਉਹਨਾਂ ਦੀ ਸਿਸਟਰ ਹੈ ਜੋ ਮੇਰੇ ਫਰੈਂਡ ਦੀ, ਉਹਨਾਂ ਦੀ ਡੈਥ ਹੋ ਚੁੱਕੀ ਹੈ ਤੇ ਇੱਕ ਉਹਨਾਂ ਦੀ ਲੇਡੀਜ਼ ਹੋਰ ਸੀ ਫੀਮੇਲ, ਉਹਨਾਂ ਨੂੰ ਅੰਮ੍ਰਿਤਸਰ ਰੈਫਰ ਕੀਤਾ ਕਿਉਂਕਿ ਹੈਡ ਇੰਜਰੀ ਦੱਸ ਰਿਹਾ ਡਾਕਟਰ ਸਾਹਿਬ ਦੀ ਥੋੜੀ ਜ਼ਿਆਦਾ ਹੈ। ਇਸ ਤੋਂ ਜ਼ਿਆਦਾ ਇਨਫੋਰਮੇਸ਼ਨ ਕੋਈ ਹੈ ਨਹੀਂ।
ਡਰਾਈਵਰ ਦੀ ਵੀ ਡੈਥ ਹੋਈ?
ਡਰਾਈਵਰ ਦੀ ਵੀ ਡੈਥ ਹੋ ਗਈ ਔਰ ਲੇਡੀਜ਼ ਜਿਹਨਾਂ ਦਾ ਪੁਖਰਾਜ ਕੌਰ ਨਾਮ ਆ, ਉਹਨਾਂ ਦੀ ਵੀ ਡੈਥ ਹੋ
ਸਾਰੇ ਜਿਹੜੇ ਤੁਸੀਂ ਆਈ ਕੀ ਕਰਨਾ ਹੈ ਜਾ
ਗਈ। ਇਹਦੇ ਬਾਰੇ ਨਹੀਂ ਪਤਾ ਮੈਨੂੰ ਤਾਂ, ਜਸਟ ਹੁਣ ਸਡਨਲੀ ਮੈਨੂੰ ਫੋਨ ਆਇਆ, ਉਹਦੇ ਕਰਕੇ ਮੈਂ ਇੱਥੇ ਆਇਆ।